ਗੁਰਬਾਣੀ ਦੇ ਵਿੱਚ ਜਦੋਂ ਨਿੰਦਿਆ ਸ਼ਬਦ ਆਇਆ, ਇਹਦੇ ਨਾਲ ਇੱਕ ਹੋਰ ਸ਼ਬਦ ਆਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਹਨ, ਉਸਤਤ ਨਿੰਦਾ ਦੋਊ ਤਿਆਗੈ, ਖੋਜੈ ਪਦ ਨਿਰਬਾਨਾ। ਜਾਂ ਗੁਰਬਾਣੀ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਉਸਤਤ ਨਿੰਦਾ ਦੋਊ ਬਿਵਰਜਤ। ਨਾ ਕਿਸੇ ਦੀ ਨਿੰਦਿਆ ਕਰਨੀ ਹੈ ਤੇ ਨਾ ਉਸਤਤ ਕਰਨੀ ਹੈ। ਉਸਤਤ ਦਾ ਮਤਲਬ ਹੈ ਚਾਪਲੂਸੀ ਕਰਨੀ, ਵੀ ਕਿਸੇ ਮਨੁੱਖ ਦੇ ਵਿੱਚ ਗੁਣ ਨਹੀਂ ਹਨ, ਪਰ ਅਸੀਂ ਉਹਨੂੰ ਫੇਰ ਵੀ ਲੋਕਾਂ ਦੇ ਸਾਹਮਣੇ ਚੰਗਾ ਬਣਾ ਕੇ ਪੇਸ਼ ਕਰ ਰਹੇ ਹਾਂ, ਇਹਨੂੰ ਚਾਪਲੂਸੀ ਕਿਹਾ ਜਾਂਦਾ ਹੈ। ਜਦੋਂ ਕੋਈ ਮਨੁੱਖ ਚਾਰ ਬੰਦਿਆਂ ਦੇ ਵਿੱਚ ਕਿਸੇ ਬੰਦੇ ਦੀ ਚਾਪਲੂਸੀ ਕਰ ਰਹੇ ਆ, ਉਸਤਤ ਕਰ ਰਹੇ ਆ, ਵਡਿਆਈ ਕਰ ਰਹੇ ਆ, ਤੇ ਉਹ ਮਨੁੱਖ ਜਿਸ ਮਨੁੱਖ ਦੀ ਚਾਪਲੂਸੀ ਕਰ ਰਹੇ ਹਨ, ਉਹਨੂੰ ਜ਼ਹਿਰ ਪਿਆ ਰਹੇ, ਉਹਨੂੰ ਜ਼ਹਿਰ ਪਿਆਈ ਜਾ ਰਹੀ। ਕਈ ਵਾਰੀ ਸਾਡੇ ਮਨ ਵਿੱਚ ਵੀ ਭੁੱਖ ਜਿਹੀ ਪੈਦਾ ਹੋ ਜਾਂਦੀ ਹੈ ਨਾ, ਵੀ ਚਾਰ ਬੰਦੇ ਸਾਨੂੰ ਚੰਗਾ ਕਹਿਣ, ਵੀ ਜਿੰਨੇ ਅਸੀਂ ਚੰਗੇ ਨਹੀਂ ਹਾਂ ਉਸ ਤੋਂ ਕਿਤੇ ਜ਼ਿਆਦਾ ਚੰਗੇ ਕਹਿਣ। ਇਸੇ ਤਰ੍ਹਾਂ ਹੀ ਹੁੰਦਾ, ਬੰਦੇ ਦੇ ਮਨ ਵਿੱਚ ਭੁੱਖ ਪੈਦਾ ਹੋ ਜਾਂਦੀ ਹੈ ਵੀ ਚਾਰ ਬੰਦੇ ਮੇਰਾ ਨਾਮ ਲੈਣ, ਮੇਰੀਆਂ ਗੱਲਾਂ ਕਰਨ ਵੀ ਫਲਾਨਾ ਬੜਾ ਚੰਗਾ ਹੈ, ਮੇਰਾ ਨਾਮ ਹੈ ਜਿਹੜਾ ਉਹ ਸਪੀਕਰ ਤੇ ਅਨਾਉਂਸ ਕੀਤਾ ਜਾਵੇ ਜਦੋਂ ਕੋਈ ਇਕੱਠ ਹੋਵੇ, ਧਾਰਮਿਕ ਸਮਾਗਮ ਹੋਵੇ। ਇਹ ਜਿਹੜੀ ਭੁੱਖ ਹੈ ਨਾ, ਇਹ ਜ਼ਹਿਰ ਹੈ। ਇਹ ਜਿਹੜੇ ਬੰਦੇ ਚਾਪਲੂਸੀ ਕਰਦੇ ਆ, ਇਹ ਉਹਨਾਂ ਨੂੰ ਪਿਆ ਦਿੰਦੇ ਆ ਜਿਨ੍ਹਾਂ ਦੀ ਉਹ ਚਾਪਲੂਸੀ ਕਰ ਰਹੇ ਹੁੰਦੇ। ਜਿਹੜੇ ਵੱਡੇ ਵੱਡੇ ਰਾਜੇ ਹੋਏ ਆ ਨਾ, ਬਾਦਸ਼ਾਹ ਹੋਏ ਆ, ਜਿਹੜੇ ਉਹਨਾਂ ਦੇ ਨਿਕਟਵਰਤੀ ਸਨ, ਵਜ਼ੀਰ ਸਨ, ਉਹਨਾਂ ਨੇ ਇਹ ਜ਼ਹਿਰ ਰਾਜਿਆਂ ਨੂੰ ਬਹੁਤ ਪਿਲਾਈ ਹੈ। ਉਹ ਨਿਕਟਵਰਤੀ ਜਿਹੜੇ ਬੰਦੇ ਸਨ, ਵਜ਼ੀਰ ਸਨ, ਉਹ ਰਾਜੇ ਦੀ ਚਾਪਲੂਸੀ ਹੀ ਕਰੀ ਜਾਂਦੇ ਵੀ ਤੁਹਾਡੇ ਵਰਗਾ ਰਾਜ ਨਹੀਂ ਹੈ ਜੀ ਕਿਸੇ ਦਾ, ਤੁਸੀਂ ਤਾਂ ਬਹੁਤ ਚੰਗੇ ਹੋ, ਤੁਸੀਂ ਤਾਂ ਭਗਵਾਨ ਦਾ ਰੂਪ ਹੋ। ਇੱਥੇ ਰਾਜਿਆਂ ਨੂੰ ਭਗਵਾਨ ਦਾ ਰੂਪ ਕਿਹਾ ਜਾਂਦਾ ਰਿਹਾ ਵੀ ਤੁਸੀਂ ਤਾਂ ਭਗਵਾਨ ਦੇ ਰੂਪ ਹੋ ਜੀ, ਤੁਹਾਡੇ ਜਿੰਨਾ ਚੰਗਾ ਕੌਣ ਹੋ ਸਕਦਾ, ਤੁਹਾਡਾ ਤਾਂ ਰਾਜ ਬਹੁਤ ਵਧੀਆ। ਹੁਣ ਜਦੋਂ ਰਾਜੇ ਨੂੰ ਰੋਜ਼ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ, ਜਿਹੜੇ ਬੰਦੇ ਨੂੰ ਇਹ ਕਹਿ ਦਿੱਤਾ ਵੀ ਤੂੰ ਤਾਂ ਬਹੁਤ ਚੰਗਾ ਹੈ, ਤੁਹਾਡੇ ਵਿੱਚ ਤਾਂ ਕੋਈ ਕਮੀ ਨਹੀਂ ਹੈ, ਉਹ ਬੰਦਾ ਆਪਦੀਆਂ ਕਮੀਆਂ ਵੇਖ ਲਏਗਾ? ਕਦੇ ਨਹੀਂ ਵੇਖੇਗਾ। ਉਹ ਇਹ ਸੋਚੇਗਾ ਵੀ ਜਦੋਂ ਜਿਹੜੇ ਮੇਰੇ ਨਾਲ ਰਹਿੰਦੇ ਆ ਉਹ ਮੈਨੂੰ ਚੰਗਾ ਕਹਿ ਰਹੇ ਆ, ਇਹਦਾ ਮਤਲਬ ਮੈਂ ਚੰਗੀ ਆ। ਫਿਰ ਜ਼ਹਿਰ ਪਿਲਾਤੀ।
ਹਰ ਰੋਜ਼ ਪਿਲਾਈ ਜਾਂਦੀ ਹੈ। ਇਹਨੂੰ ਸਲੋ ਪੋਇਜ਼ਨ ਕਿਹਾ ਜਾਂਦਾ ਵੀ ਹੌਲੀ ਹੌਲੀ ਜ਼ਹਿਰ ਦੇਣੀ ਕਿਸੇ ਨੂੰ। ਤੇ ਰਾਜਨੀਤੀ ਦੇ ਵਿੱਚ, ਧਾਰਮਿਕ ਖੇਤਰ ਦੇ ਵਿੱਚ ਇਹ ਬਾਖੂਬੀ ਜ਼ਹਿਰ ਪਿਲਾਈ ਜਾਂਦੀ ਹੈ। ਬੰਦਾ ਓਨਾ ਚੰਗਾ ਨਹੀਂ ਹੈ ਜਿੰਨਾ ਉਹਨੂੰ 1000 ਬੰਦੇ ਵਿੱਚ ਚੰਗਾ ਬਣਾ ਕੇ ਪੇਸ਼ ਕਰਤਾ ਵੀ ਇਹ ਤਾਂ ਬਹੁਤ ਚੰਗਾ ਹੈ ਜੀ। ਤੇ ਬੰਦਾ ਜਿਹੜਾ ਇਹ ਜ਼ਹਿਰ ਪੀਂਦਾ ਹੈਗਾ, ਤੇ ਇਹ ਜ਼ਹਿਰ ਹੈ ਜਿਹੜੀ ਸਵਾਦ ਵੀ ਲੱਗਦੀ ਹੈ। ਹੁਣ 10 ਬੰਦਿਆਂ ਨੇ ਕਿਸੇ ਦੇ ਜਚਾਤੀ ਇਹ ਗੱਲ ਵੀ ਤੂੰ ਤਾਂ ਭਾਈ ਬਹੁਤ ਚੰਗਾ, ਉਹ ਬੰਦਾ ਸੁਧਰੇਗਾ, ਉਹ ਕਮੀਆਂ ਲੱਭੇਗਾ ਆਪਣੇ ਜੀਵਨ ਵਿੱਚੋਂ, ਉਹ ਸੋਚੇਗਾ ਵੀ ਜਦੋਂ ਇਹ ਕਹੀ ਤਾਂ ਜਾਂਦੇ ਆ, ਨਾਲ ਤਾਂ ਰਹਿੰਦੇ ਆ ਮੇਰੇ। ਤੇ ਇਹ ਜ਼ਹਿਰ ਇਸ ਤਰ੍ਹਾਂ ਦੀ ਹੈ ਵੀ ਜੇ ਫਿਰ ਨਾ ਮਿਲੇ ਕਿਤੇ, ਕਈ ਵਾਰੀ ਬੰਦੇ ਨੂੰ ਆਦਤ ਪੈ ਗਈ ਚਾਪਲੂਸੀ ਕਰਵਾਉਣ ਦੀ, ਵਡਿਆਈ ਕਰਵਾਉਣ ਦੀ, ਤੇ ਜੇ ਕੋਈ ਨਾ ਕਰੇ ਫਿਰ ਬੰਦਾ ਇਹ ਵੀ ਸੋਚਦਾ ਵੀ ਕਿਤੇ ਫਲਾਨਾ ਗੁੱਸੇ ਤਾਂ ਨਹੀਂ ਹੋ ਗਿਆ, ਨਹੀਂ ਉਹ ਤਾਂ ਮੈਨੂੰ ਚੰਗਾ ਕਹਿੰਦਾ ਹੁੰਦਾ ਸੀ। ਫਿਰ ਪੁੱਛਦਾ ਵੀ ਕਿਤੇ ਤੁਸੀਂ ਮੇਰੇ ਨਾਲ ਗੁੱਸੇ ਤਾਂ ਨਹੀਂ, ਪਹਿਲਾਂ ਤਾਂ ਤੁਸੀਂ ਮੈਨੂੰ ਬਹੁਤ ਚੰਗਾ ਕਹਿੰਦੇ ਸੀ। ਜਦੋਂ ਮਨੁੱਖ ਕਿਸੇ ਦੀ ਨਿੰਦਿਆ ਕਰਦਾ ਉਦੋਂ ਉਹ ਖੁਦ ਆਪ ਜ਼ਹਿਰ ਪੀ ਰਿਹਾ, ਜਿਸ ਦੇ ਨਾਲ ਨੁਕਸਾਨ ਹੋਣਾ ਹੈ, ਸਿਰ ਤੇ ਭਾਰ ਵਧਣਾ ਹੈ, ਅਵਗੁਣਾਂ ਦਾ, ਮੰਦੇ ਖਿਆਲਾਂ ਦਾ, ਮਾੜੇ ਸੁਭਾਅ ਦਾ। ਤੇ ਜਦੋਂ ਕਿਸੇ ਦੀ ਚਾਪਲੂਸੀ ਕੀਤੀ ਜਾ ਰਹੀ ਹੈ ਉਦੋਂ ਬੰਦਾ ਉਸ ਬੰਦੇ ਨੂੰ ਜ਼ਹਿਰ ਪਿਲਾ ਰਿਹਾ ਜਿਹਦੀ ਉਹ ਚਾਪਲੂਸੀ ਕਰ ਰਿਹਾ।